ਉਹ ਸ਼ਰਮ ਚਾਹੀਦੀ ਤੈਨੂੰ, ਸ਼ਰਮ ਤੇਰੀ ਧੀ ਹਰ ਇੱਦਾਂ ਕਰ ਤੂੰ ਸ਼ਰਮ ਹੀ ਤੂੰ ਲਾਈ ਆ ਹੈਂ। ਹਜ਼ਾਰ ਰੁਪਿਆ ਉਹਦਾ ਸੱਤ ਹਜ਼ਾਰ ਰੁਪਿਆ ਨਹੀਂ ਲਿਆ ਮੇਰੇ ਮੂੰਹ ਦੇ ਸਾਹਮਣੇ। ਆਹ ਕੁੜੀ ਦਾ ਸੱਤ ਹਜ਼ਾਰ ਰੁਪਿਆ ਲੈਣਾ।
ਸੱਤ ਲਿਆ ਵਾ।
ਬਸ ਉਹਨੂੰ ਪੁੱਛ।
ਉਹਨਾਂ ਦਾ ਵੀ ਸੇਮ ਚਲਾਨ ਕੱਟਿਆ ਹੈ।
ਉਹ ਖੜਾ, ਤੂੰ ਸੱਤ ਹਜ਼ਾਰ ਰੁਪਇਆ ਨਹੀਂ ਮੰਗਿਆ, ਤੂੰ ਸੱਤ ਹਜ਼ਾਰ ਰੁਪਇਆ ਨਹੀਂ ਮੰਗਿਆ।
ਅੱਜ ਆਪਾਂ ਨੂੰ ਹਰੀਕੇ ਨਾਕੇ ਤੇ ਡੱਕਿਆ ਗਿਆ ਸੀ, ਜੋ ਕਿ ਆਪਣੀ ਗੱਡੀ ਦੇ ਸਾਰੇ ਡਾਕੂਮੈਂਟ ਪੂਰੇ ਸੀ। ਇਹ ਆਪਣਾ ਉਹਨਾਂ ਨੇ ਬੇਫਾਲਤੂ ਗੱਡੀ ਦਾ ਦੂਰੋਂ ਨੰਬਰ ਨੋਟ ਕਰਕੇ ਨਾਲ ਦੀ ਨਾਲ ਚਲਾਨ ਕੱਟਤਾ ਵਾ। ਸਾਨੂੰ ਕਹਿੰਦੇ ਡਾਕੂਮੈਂਟ ਚੈੱਕ ਕਰਾਓ, ਮੈਂ ਡਾਕੂਮੈਂਟ ਚੈੱਕ ਕਰਾਏ, ਉਸੇ ਟਾਈਮ ਉਹਨੇ ਚਲਾਨ ਕੱਟਤਾ ਵਾ। ਆਪਣੀ ਇੰਸ਼ੋਰੈਂਸ, ਪਰ ਧੂੰਆਂ ਪ੍ਰਦੂਸ਼ਣ, ਆਰ ਸੀ ਗੱਡੀ ਦੀ, ਸਾਰੇ ਡਾਕੂਮੈਂਟ ਪੂਰੇ ਨੇ। ਇਹ ਆਪਣੀ ਗੱਡੀ ਹੈ ਵੀਰ ਜੀ। ਇਹਨਾਂ ਨੰਬਰ ਪੜ੍ਹ ਕੇ ਉਸੇ ਟਾਈਮ ਮੈਨੂੰ ਪੰਜ ਹਜ਼ਾਰ ਦਾ ਚਲਾਨ ਕਰਤਾ, ਜੋ ਕਿ ਮੈਂ ਹਜੇ ਆਰਮੀ ਦੇ ਵਿੱਚ ਹਾਂ। ਆਰਮੀ ਦੇ ਵਿੱਚ ਹੋਣ ਦੇ ਬਾਵਜੂਦ ਵੀ ਇਹਨਾਂ ਚਲਾਨ ਉਸੇ ਟਾਈਮ ਕਰਤਾ ਵਾ। ਤੇ ਵੀਰ ਜੀ ਮਿਹਰਬਾਨੀ ਆ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਜਿੰਨੀ ਕੀਤੀ ਜਾਂਦੀ ਹੈ। ਏ ਐਸ I Harjinder Singh ਨੇ ਕੀਤਾ ਹੋਇਆ ਚਲਾਨ ਮੇਰਾ। ਦੱਸੋ, ਮੈਂ ਜੈਪੁਰ ਆਪਣੀ ਫੈਮਿਲੀ ਲੈ ਕੇ ਜਾ ਰਿਹਾ ਹਾਂ, ਮੈਨੂੰ ਐਮਰਜੈਂਸੀ ਬੁਲਾਇਆ ਗਿਆ ਹੈ। ਮੇਰੀ ਅਜੇ ਛੁੱਟੀ ਪਈ ਸੀ, ਮੈਨੂੰ ਐਮਰਜੈਂਸੀ ਫੌਜ ਨੇ ਬੁਲਾਇਆ ਕਿ ਜਲਦੀ ਤੋਂ ਜਲਦੀ ਪਹੁੰਚ। ਮੈਂ ਇਸ ਕਰਕੇ ਤੁਰੰਤ ਮੈਨੂੰ ਜਲਦੀ ਤੁਰਨਾ ਪਿਆ ਤੇ ਇਸ ਕਰਕੇ ਮੈਂ ਡਾਕੂਮੈਂਟ ਵੀ ਗੱਡੀ ਦੇ ਪੂਰੇ ਲੈ ਕੇ ਜਾ ਰਿਹਾ। ਮੇਰਾ ਉਹਨਾਂ ਮੇਰਾ ਚਲਾਨ ਕਰਤਾ। ਮੈਂ ਬੋਲਿਆ ਵੀ ਸਰ ਮੇਰਾ ਚਲਾਨ ਨਾ ਕਰੋ, ਡਾਕੂਮੈਂਟ ਪੂਰੇ ਨੇ। ਕਹਿੰਦਾ ਮੈਨੂੰ ਪਹਿਲਾਂ ਆਂਦਾ ਦਸ ਹਜ਼ਾਰ ਰੁਪਈਆ ਦੇ, ਫਿਰ ਮੈਨੂੰ ਆਂਦਾ ਪੰਜ ਹਜ਼ਾਰ ਰੁਪਈਆ ਦੇ ਤੇ ਫਿਰ ਹਜ਼ਾਰ 'ਤੇ ਆਈ। ਮੈਂ ਕੋਈ ਪੈਸਾ ਨਹੀਂ ਦਿੱਤਾ। ਮੈਂ ਕਿਹਾ ਸਰ ਤੁਸੀਂ ਡਿਊਟੀ ਵਾਲੇ, ਮੈਂ ਵੀ ਡਿਊਟੀ ਵਾਲਾ, ਪੈਸਾ ਦੱਸ ਇਹਦੇ ਵਿੱਚੋਂ ਕਾਹਦਾ ਦੇਣਾ ਵਾ? ਤੇ ਉਹਨੇ ਧੱਕੇ ਨਾਲ ਮੇਰਾ ਗੱਡੀ ਦੇ ਚਲਾਨ ਦਾ ਪਰਚੀ ਮੈਂ ਕੱਢਤੀ, ਇਹ ਵਾਲੀ ਉਹਨਾਂ ਪਰਚੀ ਕੱਢਤੀ। ਮੈਨੂੰ ਆਂਦੇ ਤੂੰ ਉੱਥੇ ਆਰ ਟੀ ਓ 'ਤੇ ਜਾਈਂ। ਉਹਨਾਂ ਮੇਰੇ ਤੋਂ ਖੋਹ ਲਿਆ ਇਹ ਲਾਇਸੈਂਸ, ਮੇਰੀ ਗੱਡੀ ਆਰ ਸੀ ਗੱਡੀ ਦੀ ਖੋਹ ਲਈ ਉਹਨਾਂ ਨੇ। ਕਹਿੰਦਾ ਤੂੰ ਉੱਥੋਂ ਆਰ ਟੀ ਓ ਤੋਂ ਜਾ ਕੇ ਹੁਣ ਆਰ ਸੀ ਲਏਂਗਾ ਤੂੰ, ਜੇ ਨਹੀਂ ਸਾਨੂੰ ਪੈਸੇ ਦੇਣੇ ਤੇ।
Punjab.